ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ Deep matharu ਦੇ ਬਾਰੇ ਇੱਕ ਨਵੀਂ ਜਿਹੜੀ ਹੈਗੀ ਹੈ ਖਬਰ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ ਮੈਂ। Deep matharu ਦਾ ਐਕਸੀਡੈਂਟ ਹੋ ਗਿਆ, ਪੂਰੇ ਬੁਰੇ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹਦੀ ਸਕੂਟੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦੇ ਨਾਲ ਨਾਲ ਉਹਦੇ ਵੀ ਅੰਦਰੂਨੀ ਸੱਟਾਂ
ਹੁਣ ਡਾਕਟਰ ਸਾਹਿਬ ਵੇਖ ਕੇ ਦੱਸਣਗੇ।
ਕਾਫੀ ਨੇ। ਜੇ ਤੁਸੀਂ ਬਿਲਕੁਲ ਸਹੀ ਸੁਣਿਆ ਤਾਂ ਦੀਪ ਜਿਹੜਾ ਹੈਗਾ ਹੁਣ ਹਸਪੀਟਲਾਈਜ਼ ਆ ਤੇ ਉਹਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਹੁਣ ਮਾਂ ਤਾਂ ਮਾਂ ਹੀ ਹੁੰਦੀ ਆ, ਬੱਚੇ ਦੇ ਥੋੜ੍ਹੀ ਜਿਹੀ ਲੱਗ ਜੇ ਤਾਂ ਮਾਂ ਦਾ ਬੁਰਾ ਹਾਲ ਹੋ ਜਾਂਦਾ। ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਮੈਂ ਤੁਹਾਨੂੰ ਅੱਗੇ ਵੀਡੀਓ ਸ਼ੇਅਰ ਕਰਦੀ ਆ। ਦੀਪ ਦੇ ਬਹੁਤ ਬੁਰੇ ਤਰੀਕੇ ਦੇ ਨਾਲ ਸੱਟ ਲੱਗੀ ਆ। ਤਾਂ ਦੇਖਦੇ ਆ ਕਿ ਹੁਣ ਸੰਦੀਪ ਜਿਹੜੀ ਹੈਗੀ ਆ, ਮਤਲਬ ਆ ਸਾਰੇ ਜਾਣੇ ਇਸ ਗੱਲ ਦੇ ਲਈ ਬਹੁਤ ਹੀ ਜ਼ਿਆਦਾ ਐਕਸਾਈਟਿਡ ਨੇ, ਮਤਲਬ ਐਕਸਾਈਟਿਡ ਹੀ ਕਹਿ ਸਕਦੀ ਹਾਂ ਮੈਂ ਤਾਂ, ਕਿਉਂਕਿ ਉਹਦੀ ਮਾਂ ਹਸਪੀਟਲਾਈਜ਼ ਸੀ, ਮਤਲਬ ਕਿ ਸੰਦੀਪ ਦੀ ਸੱਸ ਹਸਪੀਟਲਾਈਜ਼ ਸੀ, ਤਾਂ ਵੀ ਉਹ ਨਹੀਂ ਆਈ ਉਹਦਾ ਪਤਾ ਲੈਣ, ਤੇ ਨਾ ਹੀ ਆਪਾਂ ਕੋਈ ਉਹਨਾਂ ਦੇ ਵੱਲੋਂ ਕੋਈ ਇੱਦਾਂ ਦੀ ਗੱਲਬਾਤ ਸੁਣੀ ਆ। ਤੇ ਹੁਣ ਜਿਹੜਾ ਹੈਗਾ Deep matharu ਦੇ ਸੱਟਾਂ ਲੱਗ ਚੁੱਕੀਆਂ ਨੇ, ਤਾਂ ਦੇਖਦੇ ਹਾਂ ਕਿ ਉਹ ਹਸਪੀਟਲਾਈਜ਼ ਆ, ਉਹਦੀ ਮਾਂ ਦਾ ਰੋ ਰੋ ਬੁਰਾ ਹਾਲ ਆ, ਸੰਦੀਪ ਉੱਥੇ ਉਹਦਾ ਪਤਾ ਲੈਣ ਆਉਂਦੀ ਆ ਜਾਂ ਨਹੀਂ ਆਉਂਦੀ। ਜਿੱਥੋਂ ਤੱਕ ਮੈਨੂੰ ਲੱਗਦਾ ਕਿ ਉਹਨੇ ਨਹੀਂ ਆਉਣਾ। ਕਮੈਂਟਾਂ ਦੇ ਵਿੱਚ ਵੀ ਬਹੁਤ ਸਾਰੇ ਕਮੈਂਟਸ ਇੱਦਾਂ ਦੇ ਆਏ ਨੇ ਕਿ ਸੰਦੀਪ ਕਦੋਂ ਆਊਗੀ, ਕਿਵੇਂ ਆਊਗੀ, ਆਊਗੀ ਕਿ ਨਹੀਂ ਆਊਗੀ। ਪਰ ਜਿਹੜਾ ਉਹਦਾ ਭਰਾ, ਉਹਨੇ ਹਾਲਾਂਕਿ ਇੱਕ ਸਕਰੀਨਸ਼ਾਟ ਵੀ ਲਾਇਆ ਗਾ ਕਿ ਸੰਦੀਪ ਭਾਬੀ ਦੇ ਨਾਲ ਮੇਰੀ ਗੱਲ ਹੋਈ ਆ, ਤੇ ਉਸ ਚੈਟ ਨੂੰ ਦੇਖ ਕੇ ਨਹੀਂ ਲੱਗਦਾ ਵੀ ਉਹਨੂੰ ਕੋਈ ਉਹਦੀ ਪਰਵਾਹ ਹੈਗੀ ਆ ਜਾਂ ਹੋਊਗੀ, ਕਿਉਂਕਿ ਉਹਨੇ ਸਿਰਫ ਆਪਣੀ ਉਹਨੇ ਫੋਟੋ ਭੇਜੀ ਆ ਕਿ ਭਾਬੀ ਹਾਂ ਸਕੂਟੀ ਭੇਜੀ ਵੀ ਐਕਸੀਡੈਂਟ ਹੋ ਗਿਆ, ਤੇ ਮਤਲਬ ਉਹਨੇ ਸਿਰਫ ਇਹ ਕਿਹਾ ਕਿ ਹੁਣ ਠੀਕ ਨੇ, ਤਾਂ ਉਹਦਾ ਕਹਿਣਾ ਕਿ ਹਾਂ। ਤਾਂ ਉਹਨੇ ਜਿਹੜਾ ਹੈਗਾ ਲੋਕਾਂ ਨੂੰ ਜਵਾਬ ਇਹ ਦਿੱਤਾ ਕਿ ਉਹ ਵਾਪਸ ਜਿਹੜਾ ਹੈਗਾ ਆ ਨਹੀਂ ਪਾ ਰਹੀ ਕਿਉਂਕਿ ਉਹ ਕਿਤੇ ਦੂਰ ਗਏ ਹੋਏ ਨੇ, ਪਰ ਉਹ ਆਉਣਗੇ ਜ਼ਰੂਰ। ਤਾਂ ਦੇਖਦੇ ਆ ਸਾਰੇ ਜਾਣੇ ਹੀ ਇਹ ਜਾਣਨ ਦੇ ਲਈ ਬਹੁਤ ਹੀ ਜ਼ਿਆਦਾ ਇੰਟਰਸਟਿਡ ਨੇ ਕਿ ਉਹ ਵਾਪਸ ਉਹਦਾ ਪਤਾ ਲੈਣ ਆਊਗੀ ਜਾਂ ਨਹੀਂ ਆਊਗੀ। ਜਿੱਥੋਂ ਤੱਕ ਮੈਨੂੰ ਲੱਗਦਾ ਕਿ ਉਹਨੇ ਨਹੀਂ ਆਉਣਾ ਉਹਦਾ ਪਤਾ ਲੈਣ, ਕਿਉਂਕਿ ਉਹਨਾਂ ਦੇ ਵਿੱਚ ਕੁਛ ਨਾ ਕੁਛ ਇੱਦਾਂ ਦਾ ਸੀਰੀਅਸ ਮੈਟਰ ਹੋਇਆ ਜਿਹਦੇ ਕਾਰਨ ਦੀਪ ਮਾਫੀ ਮੰਗਣ ਨੂੰ ਤਾਂ ਤਿਆਰ ਹੈ ਨਹੀਂ, ਪਰ ਇੱਦਾਂ ਦੀਆਂ ਹਰਕਤਾਂ ਕਰ ਕਰਕੇ ਉਹਨੂੰ ਜਿਹੜਾ ਹੈਗਾ ਮੈਂਟਲੀ ਜਾਂ ਕਹਿ ਲਓ ਜੋ ਵੀ ਤੁਸੀਂ ਸਮਝ ਪਾ ਰਹੇ ਹੋ, ਤਾਂ ਮੈਨੂੰ ਲੱਗਦਾ ਵੀ ਉਹਨੂੰ ਮੈਂਟਲ ਤੌਰ 'ਤੇ ਉਹਨੂੰ ਜਿਹੜਾ ਹੈਗਾ ਟੌਰਚਰ ਕਰ ਰਿਹਾ ਜਾਂ ਸਿੰਪੈਥੀ ਗੇਨ ਕਰ ਰਿਹਾ ਵੀ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਵਾਪਸ ਆ ਜਾਵੇ। ਤਾਂ ਦੇਖੋ, ਹਾਲਾਂਕਿ ਜਿਸ ਤਰੀਕੇ ਦੇ ਨਾਲ ਦੇਖਣ ਨੂੰ ਸਾਹਮਣੇ ਆਇਆ ਕਿ ਮੈਂ ਸਾਈਡ 'ਤੇ ਵੀਡੀਓ ਲਗਾ ਦਿੰਦੀ, ਉਹਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਕੋਈ ਹਾਲਾਂਕਿ ਉਹਦੇ ਮਤਲਬ ਅੰਦਰੂਨੀ ਸੱਟਾਂ ਹੀ ਨੇ, ਦੱਸਣ ਇਹੀ ਦੱਸ ਰਹੇ ਨੇ ਉਹ, ਕੋਈ ਇੱਦਾਂ ਦੀ ਮਤਲਬ ਕਿ ਇੰਜੂਰੀ ਤਾਂ ਹੈ ਨਹੀਂ ਗੀ, ਮਤਲਬ ਜਿਹੜੇ ਫਰੈਕਚਰ ਵਗੈਰਾ ਤਾਂ ਹੈ ਨਹੀਂ ਗਾ, ਅੰਦਰੂਨੀ ਸੱਟ ਸਿਰਫ ਉਹਦੇ ਕਹਿ ਸੁਣਨ 'ਚ ਆ ਰਿਹਾ ਕਿ ਪੇਟ 'ਤੇ ਸੱਟ ਲੱਗੀ ਆ।
ਜਿਹਦੇ ਕਾਰਨ ਉਹਨੂੰ ਸਾਹ ਲੈਣ 'ਚ ਦਿੱਕਤ ਹੋ ਰਹੀ ਆ। ਤਾਂ ਹੁਣ ਦੇਖਦੇ ਹਾਂ ਕਿ ਅੱਗੇ ਕੀ ਬਣਦਾ, ਸੰਦੀਪ ਉਹਦਾ ਪਤਾ ਲੈਣ ਆਉਂਦੀ ਆ ਕਿ ਨਹੀਂ ਆਉਂਦੀ। ਜੇ ਐਦਾਂ ਦੀ ਕੋਈ ਗੱਲਬਾਤ ਹੁੰਦੀ ਆ ਤਾਂ ਮੈਂ ਤੁਹਾਡੇ ਸਾਹਮਣੇ ਜਲਦ ਹੀ ਨਿਊ ਵੀਡੀਓ ਲੈ ਕੇ ਆਉਂਗੀ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। Thank you.
ਆਤੰਕਵਾਦੀ, ਬੱਸ ਕਰ, ਬੱਸ ਕਰ, ਠੀਕ ਆ? ਬਹੁਤ ਤਮਾਸ਼ਾ ਬਣਾ ਲਿਆ ਤੂੰ ਮੇਰਾ। ਸਾਰੀ ਦੁਨੀਆ 'ਚ ਤੂੰ ਮੇਰਾ ਜਲੂਸ ਕੱਢ ਕੇ ਰੱਖਿਆ ਹੈ। ਮੇਰੀਆਂ ਇੰਨੀਆਂ ਗੰਦੀਆਂ ਗੰਦੀਆਂ ਵੀਡੀਓਜ਼ ਤੂੰ ਪੇਜਾਂ ਤੇ ਪਾ ਰੱਖੀਆਂ, ਠੀਕ ਆ? ਸਾਰੀ ਦੁਨੀਆ, ਜਦੋਂ ਮੈਂ ਬਾਹਰ ਨਿਕਲਦਾ, ਲੋਕ ਮੈਨੂੰ ਕਹਿੰਦੇ ਆ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ? ਲਾਈਕ ਫੱਕ ਮੈਨ, ਤੁਹਾਡੀ ਆਪਦੀ ਤਾਂ ਕੋਈ ਇੱਜ਼ਤ ਹੈ ਨਹੀਂਗੀ, ਠੀਕ ਆ? ਤੁਸੀਂ ਐਟਲੀਸਟ ਕਿਸੇ ਹੋਰ ਬਾਰੇ ਤਾਂ ਸੋਚ ਲਓ। ਮਤਲਬ ਮਾੜੀ ਮੋਟੀ ਤਾਂ ਯਾਰ ਸ਼ਰਮ ਕਰੋ। ਭੈਣ ਚੋ, ਤੁਹਾਡੇ ਕਰਕੇ ਕੋਈ ਬੰਦਾ ਇੰਨਾ ਜ਼ਿਆਦਾ ਡਿਪਰੈਸਡ ਹੋ ਰਿਹਾ, ਤੁਸੀਂ ਕਿਸੇ ਦਾ ਦਿਮਾਗ ਖਰਾਬ ਕਰ ਰਹੇ ਹੋ।